ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ, ਜਿਸ ਦੇ ਉੱਤੇ ਦੇਸ਼ ਵਾਸੀਆਂ ਦੀਆਂ ਅੱਜ ਨਜ਼ਰਾਂ ਟਿਕੀਆਂ ਹੋਣਗੀਆਂ। ਅੱਜ ਕਿਉਂਕਿ ਕੇਂਦਰੀ ਬਜਟ ਪੇਸ਼ ਹੋਵੇਗਾ ਦੇਸ਼ ਦੇ ਵਿੱਚ, ਅੱਜ ਕੇਂਦਰ ਸਰਕਾਰ ਆਪਣਾ ਆਮ ਬਜਟ ਪੇਸ਼ ਕਰੇਗੀ। ਸਵੇਰੇ 11 ਵਜੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਇਸ ਬਜਟ ਨੂੰ ਪੇਸ਼ ਕਰਨਗੇ। ਤੁਹਾਨੂੰ ਦੱਸ ਦਈਏ ਕਿ ਬਤੌਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਲਗਾਤਾਰ ਇਹ ਸੱਤਵਾਂ ਬਜਟ ਪੇਸ਼ ਕਰਨਗੇ ਅੱਜ। ਦੱਸ ਦਈਏ ਕਿ ਮੋਦੀ ਸਰਕਾਰ 3.0 ਦਾ ਅੱਜ ਇਹ ਪਹਿਲਾ ਪੂਰਨ ਬਜਟ ਹੈ ਨਵੀਂ ਬਣੀ ਸਰਕਾਰ ਦਾ। ਦੇਸ਼ ਦੀਆਂ ਮਹਿਲਾਵਾਂ ਸਮੇਤ ਹਰ ਵਰਗ ਦੀਆਂ ਇਸ ਬਜਟ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਕਿਸਾਨਾਂ ਤੇ ਵਪਾਰੀਆਂ ਨੂੰ ਸਰਕਾਰ ਤੋਂ ਕਈ ਮੰਗਾਂ ਪੂਰੀਆਂ ਹੋਣ ਦੀ ਆਸ ਨਜ਼ਰ ਆ ਰਹੀ ਹੈ। ਟੈਕਸ ਦਾਤਾਵਾਂ ਨੂੰ ਵੀ ਬਜਟ ਤੋਂ ਵੱਡੀਆਂ ਉਮੀਦਾਂ ਨੇ ਇਸ ਵਾਰ ਤੇ ਬੀਜੇਪੀ ਆਪਣੇ ਮੈਨੀਫੈਸਟੋ ਦੀਆਂ 19 ਗਰੰਟੀਆਂ ਵੀ ਪੂਰੀਆਂ ਕਰ ਸਕਦੀ ਹੈ। ਦੇਸ਼ ਵਾਸੀਆਂ ਨੇ ਤੀਜੀ ਵਾਰ ਮੋਦੀ ਸਰਕਾਰ ਤੇ ਭਰੋਸਾ ਜਤਾਇਆ ਤੇ ਨਵੀਂ ਬਣੀ ਸਰਕਾਰ ਜੋ ਹੈ ਆਪਣੇ ਮੈਨੀਫੈਸਟੋ ਦੇ ਵਿੱਚ ਦਿੱਤੀਆਂ 19 ਗਰੰਟੀਆਂ ਇਸ ਬਜਟ ਦੇ ਜ਼ਰੀਏ ਪੂਰੀਆਂ ਕਰ ਸਕਦੀ ਹੈ। ਦੱਸ ਦਈਏ ਕਿ ਟੈਕਸ ਦਾਤਾਵਾਂ ਨੂੰ ਵੱਡੀਆਂ ਆਸਾਂ ਨੇ, ਵੱਡੀਆਂ ਉਮੀਦਾਂ ਨੇ ਇਸ ਬਜਟ ਤੋਂ। ਅੱਜ ਬਜਟ ਪੇਸ਼ ਹੋਵੇਗਾ, ਕੇਂਦਰੀ ਬਜਟ ਪੇਸ਼ ਹੋਵੇਗਾ। ਪੂਰੇ ਦੇਸ਼ ਵਾਸੀਆਂ ਦੀਆਂ ਨਜ਼ਰਾਂ ਇਸ ਬਜਟ ਤੇ ਟਿਕੀਆਂ ਹੋਣਗੀਆਂ, ਕਿਉਂਕਿ ਹਰ ਵਰਗ ਦੇ ਲਈ ਕੀ ਕੁਝ ਖਾਸ ਰੱਖਿਆ ਗਿਆ ਇਸ ਬਜਟ ਦੇ ਵਿੱਚ, ਜ਼ਰੂਰ ਉਹਨਾਂ ਨੂੰ ਉਮੀਦਾਂ ਨੇ ਕਿ ਸਰਕਾਰ ਉਹਨਾਂ ਦੇ ਵਰਗ ਲਈ ਵੀ ਧਿਆਨ ਰੱਖੇਗੀ। ਸਭ ਤੋਂ ਜ਼ਿਆਦਾ ਮੱਧ ਵਰਗ ਜੋ ਆਸ ਲਗਾ ਕੇ ਬੈਠਾ ਹੈ ਕਿ ਇਸ ਬਜਟ ਦੇ ਵਿੱਚ ਮੱਧ ਵਰਗ ਦੇ ਲਈ ਕੀ ਕੁਝ ਖਾਸ ਰਹੇਗਾ, ਇਸ ਨੂੰ ਲੈ ਕੇ ਵੀ ਜਿਹੜੀਆਂ ਨੇ ਉਹ ਉਮੀਦਾਂ ਬਣੀਆਂ ਹੋਈਆਂ ਨੇ, ਕਿਉਂਕਿ ਮੱਧ ਵਰਗ ਦੇ ਲੋਕ ਮਹਿੰਗਾਈ ਤੇ ਬੇਰੁਜ਼ਗਾਰੀ ਤੋਂ ਪਰੇਸ਼ਾਨ ਨੇ। ਮਹਿੰਗਾਈ ਨੂੰ ਲੈ ਕੇ ਕੀ ਕੁਝ ਕੀ ਮਹਿੰਗਾ ਹੋਏਗਾ ਜਾਂ ਕੀ ਵਸਤਾਂ ਜੋ ਹੈ ਉਹ ਸਸਤੀਆਂ ਹੋਣਗੀਆਂ, ਮੱਧ ਵਰਗ ਦੇ ਇਸ ਤੇ ਨਜ਼ਰਾਂ ਬਣੀਆਂ ਹੋਈਆਂ। ਮੋਦੀ ਸਰਕਾਰ 3.0 ਦਾ ਇਹ ਪਹਿਲਾ ਬਜਟ ਹੈ। ਦੱਸ ਦਈਏ ਕਿ ਬਤੌਰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਸੱਤਵੀਂ ਵਾਰ ਇਹ ਬਜਟ ਪੇਸ਼ ਕਰਨ ਜਾ ਰਹੇ ਨੇ। ਅੱਜ ਮਹਿਲਾਵਾਂ ਤੇ ਕਿਸਾਨਾਂ ਦੇ ਲਈ ਕੀ ਕੀ ਐਲਾਨ ਕੀਤੇ ਜਾਣਗੇ ਇਸ ਬਜਟ ਦੇ ਵਿੱਚ ਤੇ ਦੂਜੇ ਪਾਸੇ ਮੱਧ ਵਰਗੀ ਲੋਕਾਂ ਨੂੰ ਕੀ ਰਾਹਤ ਮਿਲੇਗੀ। ਦੇਸ਼ ਦੀਆਂ ਉਮੀਦਾਂ ਦਾ ਬਜਟ ਇਹ ਹੋਣ ਵਾਲਾ ਹੈ। ਇਸ ਨੂੰ ਉਮੀਦਾਂ ਵਾਲਾ ਬਜਟ ਵੀ ਕਿਹਾ ਜਾ ਸਕਦਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਲੋਕਾਂ ਨੂੰ ਕਾਫੀ ਉਮੀਦਾਂ ਨੇ। ਉਮੀਦਾਂ ਵਾਲਾ ਬਜਟ ਅੱਜ ਲੋਕਾਂ ਦੇ ਲਈ ਕਿੰਨਾ ਕੁ ਠੀਕ ਸਾਬਿਤ ਹੁੰਦਾ ਹੈ ਜਾਂ ਲੋਕ ਕਿੰਨੇ ਕੁ ਵੱਡੀ ਇਸ ਬਜਟ ਦੇ ਵਿੱਚ ਰਾਹਤ ਪਾਉਣਗੇ, ਜ਼ਰੂਰ ਦੇਖਣਾ ਬਣਦਾ ਹੈ। ਅੱਜ 11 ਵਜੇ ਬਜਟ ਜਿਹੜਾ ਪੇਸ਼ ਕੀਤਾ ਜਾਵੇਗਾ, ਵਿੱਤ ਮੰਤਰੀ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ। ਲਗਾਤਾਰ ਮੋਦੀ ਸਰਕਾਰ ਦੇ ਕਾਰਜਕਾਲ ਦੌਰਾਨ ਨਿਰਮਲਾ ਸੀਤਾਰਮਨ ਬਤੌਰ ਵਿੱਤ ਮੰਤਰੀ ਸੱਤਵੀਂ ਵਾਰ ਇਹ ਬਜਟ ਪੇਸ਼ ਕਰਨਗੇ ਤੇ ਅੱਜ ਦੱਸ ਦਈਏ ਕਿ 11 ਵਜੇ ਬਜਟ ਪੇਸ਼ ਹੋਵੇਗਾ। ਦੇਸ਼ ਦੇ ਲੋਕਾਂ ਦੀਆਂ ਨਜ਼ਰਾਂ ਇਸ ਉਮੀਦਾਂ ਵਾਲੇ ਬਜਟ ਦੇ ਉੱਤੇ ਟਿਕੀਆਂ ਹੋਈਆਂ ਨੇ। ਬੀਤੇ ਕੱਲ ਬਜਟ ਸੈਸ਼ਨ ਦਾ ਆਗਾਜ਼ ਜਿਹੜਾ ਹੋਇਆ, ਲੇਕਿਨ ਪਹਿਲਾ ਦਿਨ ਹੰਗਾਮੇਦਾਰ ਰਿਹਾ, ਕਿਉਂਕਿ ਵਿਰੋਧੀ ਧਿਰ ਨੇ ਨੀਟ ਦਾ ਮੁੱਦਾ ਚੁੱਕਿਆ ਸੀ, ਲੇਕਿਨ ਅੱਜ ਜੋ ਹੈ ਇੱਥੇ ਸੈਸ਼ਨ ਦੇ ਵਿੱਚ ਬਜਟ ਪੇਸ਼ ਕਰਨਗੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ।
ਸੋ ਮੇਰੇ ਨਾਲ ਮੇਰੇ ਸਹਿਯੋਗੀ ਹਰਮੀਤ ਅੰਮ੍ਰਿਤਸਰ ਤੋਂ ਲਾਈਵ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹਰਮੀਤ, ਅੱਜ ਉਮੀਦਾਂ ਵਾਲਾ ਬਜਟ ਜਿਹੜਾ ਪੇਸ਼ ਹੋਣ ਲੱਗਿਆ ਹੈ, ਕਿਉਂਕਿ ਲੋਕਾਂ ਨੂੰ ਕਾਫੀ ਜ਼ਿਆਦਾ ਉਮੀਦਾਂ ਨੇ, ਇਸ ਲਈ ਅਸੀਂ ਉਮੀਦਾਂ ਵਾਲਾ ਬਜਟ ਇਸ ਨੂੰ ਕਵਾਂਗੇ। ਕੀ ਲੱਗਦਾ ਕਿਹੜੇ-ਕਿਹੜੇ ਵਰਗ ਨੂੰ ਰਾਹਤ ਦਿੱਤੀ ਜਾ ਸਕਦੀ ਹੈ? ਸਭ ਤੋਂ ਜ਼ਿਆਦਾ ਮੱਧ ਵਰਗ ਦੇ ਲਈ ਕੀ ਕੁਝ ਖਾਸ ਦੇਖਣ ਨੂੰ ਮਿਲ ਸਕਦਾ ਹੈ? ਕਿਸਾਨਾਂ ਦੇ ਲਈ, ਵਪਾਰੀਆਂ ਦੇ ਲਈ ਕੀ ਕੁਝ ਜਿਹੜੀ ਵੱਡੀ ਰਾਹਤ ਇਸ ਬਜਟ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ?
ਵਿਸ਼ਾਖਾ, ਬਜਟ ਦੀ ਗੱਲ ਕਰੀਏ ਤਾਂ ਬਜਟ ਨੂੰ ਲੈ ਕੇ ਸਭ ਦੀਆਂ ਆਸਾਂ ਜਾਗਦੀਆਂ ਨੇ। ਹਰ ਸਾਲ ਹਰ ਕੋਈ ਆਸ ਲਾਉਂਦਾ ਕਿ ਸਾਨੂੰ ਰਾਹਤ ਜ਼ਰੂਰ ਮਿਲੇਗੀ। ਜੇ ਅਸੀਂ ਗੱਲ ਕਰੀਏ ਮੱਧ ਵਰਗ ਦੀ ਤਾਂ ਉਹ ਅਕਸਰ ਸੋਚਦੇ ਨੇ ਟੈਕਸ ਜਿਹੜਾ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਔਰ ਬਾਕੀ ਗੱਲ ਇਹ ਹੈ ਕਿ ਅਕਸਰ ਮੱਧ ਵਰਗ ਇਹ ਗੱਲ ਜ਼ਰੂਰ ਰੱਖਦਾ ਹੈ ਕਿ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਜੋ ਅਸਮਾਨ ਛੂਹ ਰਹੀਆਂ ਨੇ, ਉਸ ਵੱਲ ਵੀ ਧਿਆਨ ਜਿਹੜਾ ਸਰਕਾਰ ਦੇਵੇ, ਔਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਸ ਤੇ ਵੀ GST ਲੱਗਣਾ ਸ਼ੁਰੂ ਹੋਵੇ ਤਾਂ ਜੋ ਉਸ ਦੀਆਂ ਕੀਮਤਾਂ ਘਟ ਜਾਣ। ਦੂਜੇ ਪਾਸੇ ਕਿਸਾਨ ਨੇ ਜੋ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਵੀ ਵਿੱਢਦੇ ਰਹੇ ਨੇ, ਪਰ ਸਰਕਾਰ ਦੇ ਨਾਲ ਕਿਸਾਨਾਂ ਦਾ ਰੇੜਕਾ ਵੀ ਰਿਹਾ, ਪਰ ਫਿਰ ਵੀ ਕਿਸਾਨ ਆਸ ਕਰਦੇ ਨੇ ਕਿ ਇਸ ਵਾਰ ਕਿਸਾਨਾਂ ਵਾਸਤੇ ਕੁਝ ਵੱਖਰਾ ਬਜਟ ਦੇ ਵਿੱਚ ਹੋਵੇ, ਕਿਸਾਨਾਂ ਵਾਸਤੇ ਕੋਈ ਰਾਹਤ ਬਜਟ ਵਿੱਚ ਹੋਵੇ। ਇਸ ਵੇਲੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਕਿਸਾਨ ਆਗੂ ਨੇ ਗੁਰਬਚਨ ਸਿੰਘ ਚੱਬਾ ਜੀ, ਉਹਨਾਂ ਨਾਲ ਮੌਜੂਦ ਆ। ਚੱਬਾ ਸਾਹਿਬ, ਬਜਟ ਆ ਰਿਹਾ, ਆਸਾਂ ਸਭ ਦੀਆਂ ਨੇ, ਤੁਹਾਡੀਆਂ ਕਿਸਾਨ ਜਥੇਬੰਦੀਆਂ ਦੀਆਂ ਆਸਾਂ ਕੀ ਨੇ, ਜਿਹੜਾ ਮਜ਼ਦੂਰ ਹੈ ਉਸ ਦੀਆਂ ਆਸਾਂ ਕੀ ਨੇ?
ਵੇਖੋ ਜੀ, ਅੱਜ ਜੋ ਬਜਟ ਜਿਹੜਾ ਵਾ ਆ ਰਿਹਾ, ਮੋਦੀ ਜਿਹੜੀ NDA ਸਰਕਾਰ ਆ ਜਿਹੜੀ ਆ, ਉਹਦੇ ਵਿੱਚ ਜਿਹੜਾ ਪਹਿਲਾ ਬਜਟ ਜਿਹੜਾ ਸਾਡੇ ਖਜ਼ਾਨਾ ਮੰਤਰੀ ਜੀ ਆ, ਵਿੱਤ ਮੰਤਰੀ ਜੀ ਆ ਸੀਤਾਰਮਨ ਜੀ, ਉਹ ਪੇਸ਼ ਕਰ ਰਹੇ ਆ। ਤੇ ਇਹਨਾਂ ਬਜਟਾਂ ਤੋਂ ਹਮੇਸ਼ਾ ਜਿਹੜੇ ਆ ਦੇਸ਼ ਦੇ ਨਾਗਰਿਕ ਆ, ਜਨਤਾ ਵਾ, ਚਾਹੇ ਉਹ ਕਿਸਾਨ ਆ, ਮਜ਼ਦੂਰ ਆ ਜਾਂ ਕੋਈ ਵੀ ਵਰਗ ਆ, ਹਮੇਸ਼ਾ ਜਿਹੜੀ ਆ ਉਹ ਆਸ ਰੱਖਦੇ, ਬਹੁਤ ਵੱਡੀ ਆਸ ਰੱਖਦੇ, ਕਿਉਂਕਿ ਇਹ ਦੇਸ਼ ਦੇ ਉੱਤੋਂ ਹੀ ਜਿਹੜੀ ਆ ਇਹ ਆਸ ਸਰਕਾਰਾਂ ਤੋਂ ਆਸ ਰੱਖੀ ਜਾ ਸਕਦੀ ਆ। ਤੇ ਆਸ ਤੇ ਹਰ ਕੋਈ ਰੱਖਦਾ ਵਾ ਵੀ ਇਹਦੇ ਵਿੱਚ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਜਿਹੜਾ ਵਾ ਕੁਝ ਨਾ ਕੁਝ ਜਿਹੜਾ ਸੋਚਿਆ ਜਾਵੇ। ਕਿਸਾਨਾਂ ਵਾਸਤੇ ਵੱਖਰਾ ਬਜਟ ਜਿਹੜਾ ਵਾ ਉਹ ਜ਼ਰੂਰੀ ਚਾਹੀਦਾ, ਕਿਉਂਕਿ ਕਿਸਾਨੀ ਜਿਹੜੀ ਆ ਇਹ ਖੇਤੀਬਾੜੀ ਕਿੱਤਾ ਵਾ ਜਿਹੜਾ ਇੱਕ ਦੇਸ਼ ਵਾਸਤੇ ਰੀੜ੍ਹ ਦੀ ਹੱਡੀ ਆ। ਅਗਰ ਇਹ ਜਿਹੜਾ ਮਜ਼ਬੂਤ ਹੋਏਗਾ ਤੇ ਦੇਸ਼ ਹਮੇਸ਼ਾ ਮਜ਼ਬੂਤ ਰਹੇਗਾ। ਜੇ ਕਿਸਾਨੀ ਜਿਹੜੀ ਆ ਉਹ ਕਮਜ਼ੋਰ ਹੋਊਗੀ, ਉਹਦੇ ਵਾਸਤੇ ਕੋਈ ਬਜਟ ਵੱਖਰਾ ਨਾ ਆਇਆ ਜਾਂ ਉਹਦੇ ਵਾਸਤੇ ਕੁਝ ਵੀ ਜਿਹੜਾ ਇਹਨਾਂ ਨੇ ਨਾ ਸੋਚਿਆ, ਤੇ ਇਹ ਕਿਸਾਨੀ ਕਮਜ਼ੋਰ ਹੋ ਗਈ, ਇਹ ਕਿਸਾਨੀ ਕਿੱਤਾ ਕਮਜ਼ੋਰ ਹੋ ਗਿਆ, ਤਾਂ ਜਿਹੜਾ ਦੇਸ਼ ਆ ਹਮੇਸ਼ਾ ਜਿਹੜਾ ਉਹ ਕਮਜ਼ੋਰ ਰਹੇਗਾ।
ਸੋ ਕਿਸਾਨਾਂ ਦੀਆਂ ਅਕਸਰ ਜਿਹੜੀਆਂ ਉਮੀਦਾਂ ਨੇ ਪੂਰੀਆਂ ਉਤਰਦੀਆਂ ਕਿ ਨਹੀਂ? ਕਿਸਾਨ ਅਕਸਰ ਨਿਰਾਸ਼ ਰਹਿੰਦੇ ਨੇ ਸਰਕਾਰਾਂ ਤੋਂ, ਕਿਉਂਕਿ ਸੰਘਰਸ਼ ਵੀ ਵਿੱਢੇ ਗਏ ਨੇ, ਬਿੱਲਾਂ ਦੇ ਕਾਨੂੰਨ ਕਹਿ ਦਈਏ ਜਾਂ ਬਾਕੀ ਹੋਰ MSP ਦੀ ਮੰਗ ਨੂੰ ਲੈ ਕੇ। ਦੂਜੇ ਪਾਸੇ ਹੁਣ ਕਿਸਾਨ ਇਸ ਵਾਰ ਕੀ ਚਾਹੁੰਦੇ ਆ? ਕਿਉਂਕਿ ਲਗਾਤਾਰ ਸਰਕਾਰ ਤੇ ਕਹਿੰਦੀ ਅਸੀਂ ਜਿਹੜੀ ਇਨਕਮ ਹੈ ਦੁੱਗਣੀ ਕਰਨਾ ਚਾਹੁੰਦੇ ਆ, ਪਰ ਕਿਸਾਨ ਨਹੀਂ ਮੰਨਦਾ। ਇਨਕਮ ਦੁੱਗਣੀ ਕਿਵੇਂ ਹੋ ਸਕਦੀ ਹੈ, ਤੁਸੀਂ ਕੀ ਸੋਚਦੇ ਹੋ?
ਵੇਖੋ ਜੀ, ਹਮੇਸ਼ਾ ਸਰਕਾਰ ਜਿਹੜੀ ਆ ਲੋਲੀਪੌਪ ਜਿਹੜੀ ਆ ਉਹ ਦਿੰਦੀ ਆ ਵੋਟਾਂ ਵੇਲੇ ਤੇ ਕਹਿ ਦਿੰਦੀ ਆ ਵੀ ਕਿਸਾਨਾਂ ਦੀ ਆਮਦਨ ਜਿਹੜੀ ਦੁੱਗਣੀ ਕੀਤੀ। ਮੈਂ ਤਾਂ ਵੇਖ ਰਿਹਾ ਵੀ ਜੇ ਇਹਦਾ ਮੁਲਾਂਕਣ ਜਿਹੜਾ ਅੱਜ ਤੋਂ ਪਿੱਛੇ ਤੱਕ ਕਰੀਏ, ਜੇ 1967 ਤੋਂ ਲੈ ਲਈਏ ਘੱਟੋ ਘੱਟ ਵੀ, ਤੇ ਫਸਲਾਂ ਦੇ ਭਾਅ ਜਿਹੜੇ ਪੂਰੀ ਤਰ੍ਹਾਂ ਜਿਹੜੇ ਜਾਮ ਕੀਤੇ ਹੋਏ ਆ, ਕਿਸਾਨ ਨੂੰ ਪੂਰਾ ਭਾਅ ਨਹੀਂ ਮਿਲਿਆ, ਕਰਜ਼ਾ ਕਿਸਾਨ ਤੇ ਚੜ੍ਹਦਾ ਗਿਆ, ਇਹਦੇ ਉੱਤੇ ਖੇਤੀ ਖਰਚੇ ਜਿਹੜੇ ਲਾਗਤ ਖਰਚੇ ਉਹ ਲਗਾਤਾਰ ਜਿਹੜੇ ਵੱਧਦੇ ਗਏ ਆ, ਉਹਨਾਂ ਦੇ ਉੱਤੇ ਉਹ ਸਰਕਾਰ ਨੇ ਜਿਹੜਾ ਕੰਟਰੋਲ ਨਹੀਂ ਗਾ ਕੀਤਾ। ਖਾਦਾਂ ਦੇ ਆ, ਡੀਜ਼ਲ ਆ, ਪੈਟਰੋਲ ਆ ਜਾਂ ਹੋਰ ਪੈਸਟੀਸਾਈਡ ਆ, ਜੋ ਵੀ ਖੇਤੀ 'ਚ ਵਰਤੀਆਂ ਜਾਣਗੀਆਂ, ਬੀਜ ਆ, ਉਹ ਉਹਨਾਂ ਦੇ ਰੇਟ ਦਿਨ ਬ ਦਿਨ ਜਿਹੜੇ ਆ ਉੱਪਰ ਨੂੰ ਚੜ੍ਹੇ ਆ ਤੇ ਜਿਹੜੇ ਕਿ ਆਮਦਨ ਆ ਉਹ ਲਗਾਤਾਰ ਘਟਦੀ ਗਈ ਆ। ਤੇ ਸਰਕਾਰ ਵਾਅਦੇ ਜ਼ਰੂਰ ਕਰਦੀ ਰਹੀ ਵੀ ਅਸੀਂ ਇਹ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ। ਜੇ ਆਪਾਂ ਲਾਈਏ ਮੋਦੀ ਸਾਹਿਬ ਦੀ ਲਾ ਲਈਏ, 2014 ਚ ਅੰਮ੍ਰਿਤਸਰ ਆਣ ਕੇ ਇਹਨਾਂ ਵਾਅਦਾ ਕੀਤਾ ਸੀ ਸਾਡੇ ਨਾਲ ਕਿ ਸਾਡੀ ਸਰਕਾਰ ਬਣਾ ਦਿਓ ਤਾਂ ਅਸੀਂ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰ ਦਿਆਂਗੇ, ਲੇਕਿਨ ਵਾਅਦੇ ਤੋਂ ਕਰਨ ਦੇ ਬਾਵਜੂਦ ਅੱਜ ਤੱਕ ਜਿਹੜੀ ਆ ਸਰਕਾਰ ਨੇ ਇਸ ਰਿਪੋਰਟ ਦੇ ਉੱਤੇ ਇੱਕ ਜਿਹੜਾ ਵਾ ਰੱਤੀ ਭਰ ਵੀ ਜਿਹੜਾ ਕੰਮ ਨਹੀਂ ਕੀਤਾ, ਜਿਹਦੇ ਨਾਲ ਅੱਜ ਕਿਸਾਨ ਪੂਰੀ ਤਰ੍ਹਾਂ ਕਰਜ਼ੇ 'ਚ ਡੁੱਬੇ ਪਏ ਆ, ਆਮਦਨ ਘਟ ਗਈ ਆ, ਖਰਚੇ ਵੱਧ ਗਏ ਆ। ਇਹ ਰਿਪੋਰਟ ਜਿਹੜੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਸਰਕਾਰ ਵੱਲੋਂ ਹੀ ਬਣਾਏ ਹੋਏ ਕਮਿਸ਼ਨ ਦੀ ਜਿਹੜੀ ਆ, ਇਹ 2006 ਦੇ ਵਿੱਚ ਜਿਹੜੀ ਆ ਉਹ ਸੌਂਪ ਦਿੱਤੀ ਗਈ ਸੀ ਸਰਕਾਰ ਨੂੰ, ਪਰ ਉਹਦੇ ਉੱਤੇ ਬਿਲਕੁਲ ਜਿਹੜਾ ਵਾ ਇਹਨਾਂ ਕੰਮ ਨਹੀਂ ਕੀਤਾ ਤੇ ਅੱਜ ਆਹ ਹਾਲਾਤ ਜਿਹੜੇ ਸਾਨੂੰ ਵੇਖਣੇ ਪੈ ਰਹੇ ਤੇ ਪੂਰੀ ਤਰ੍ਹਾਂ ਕਾਰਪੋਰੇਟ ਦੇ ਪੱਖੀ ਜਿਹੜੀਆਂ ਵਾ ਉਹ ਨੀਤੀਆਂ ਅਪਣਾਈਆਂ ਜਾ ਰਹੀਆਂ, ਉਹਨਾਂ ਦੇ ਹੱਕ ਦੇ ਵਿੱਚ ਵਾ ਜਿਹੜਾ ਵਾ ਨੀਤੀ ਬਣਾ ਕੇ ਤੇ ਜਿਹੜੀ ਵੀ ਪਾਲਿਸੀ ਬਣਾਉਣੀ ਉਹਨਾਂ ਵਾਸਤੇ ਬਣਾਈ ਹੈ। ਕਿਸਾਨ ਮਾਰੂ ਹੀ ਨੀਤੀ ਜਿਹੜੀ ਬਣ ਰਹੀ, ਜਿਹਦੇ ਕਾਰਨ ਲਗਾਤਾਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜਾ ਵਾ ਦੇਸ਼ ਦੇ ਲੋਕਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। ਅੱਜ ਵੀ ਵੇਖੋ ਕਿਸਾਨੀ ਜਿਹੜੀ ਆ ਪੂਰੀ ਤਰ੍ਹਾਂ ਸੰਘਰਸ਼ਾਂ ਦੇ ਵਿੱਚ ਜਿਹੜੀ ਆ ਉਹ ਰੁੱਝੀ ਹੋਈ ਆ। ਬਾਰਡਰਾਂ ਦੇ ਉੱਤੇ 5 ਮਹੀਨੇ ਤੋਂ ਉੱਤੇ ਗਏ, 6ਵਾਂ ਮਹੀਨਾ ਜਿਹੜਾ ਵਾ ਉਹ ਲੱਗ ਪਿਆ ਵਾ ਤੇ ਅਸੀਂ ਲਗਾਤਾਰ ਸੰਘਰਸ਼ਾਂ ਦੇ ਆ ਤੇ ਆਸ ਤਾਂ ਜ਼ਰੂਰ ਰੱਖੀ ਜਾਵੇ, ਪਰ ਅਜੇ ਤੱਕ ਸਰਕਾਰਾਂ ਨੇ ਕੋਈ ਵੀ ਕਿਸਾਨਾਂ ਮਜ਼ਦੂਰਾਂ ਦੀ ਆਸ ਨੂੰ ਜਿਹੜਾ ਵਾ ਕਹਿ ਲਈਏ ਤੇ ਬੂਰ ਪੈਂਦਾ ਸਾਨੂੰ ਜਿਹੜਾ ਅਜੇ ਤੱਕ ਦਿਖਾਈ ਨਹੀਂ ਦਿੱਤਾ।
ਮੱਧ ਵਰਗ ਅਕਸਰ ਆਸ ਰੱਖਦੇ ਆ, ਦੂਜੇ ਪਾਸੇ ਕਈ ਜਿਹੜੀਆਂ ਮੁਸ਼ਕਲਾਂ ਨੇ, ਜਿਵੇਂ ਕਿ ਸਿਹਤ ਪੱਖੀ ਦੇਖੀਏ ਜਾਂ ਪੜ੍ਹਾਈ ਪੱਖੀ ਦੇਖੀਏ ਤਾਂ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਕਿਸਾਨ ਮਜ਼ਦੂਰ ਅਕਸਰ ਕਹਿੰਦਾ ਕਿ ਸਾਨੂੰ ਉਸ ਦਾ ਫਾਇਦਾ ਨਹੀਂ ਮਿਲ ਪਾਉਂਦਾ। ਉਹ ਕੀ ਹੈ, ਕਿਸ ਤਰੀਕੇ ਨਾਲ ਪਿੰਡਾਂ ਤੱਕ ਕਹਿੰਦੇ ਨੇ ਕਿ ਵਿਕਾਸ ਸਰਕਾਰ ਦਾ ਨਹੀਂ ਪਹੁੰਚਦਾ? ਸਰਕਾਰ ਭਾਵੇਂ ਦਾਅਵਾ ਕਰਦੀ ਹੈ, ਕਿਸਾਨ ਅਕਸਰ ਕਹਿੰਦੇ ਨੇ ਕਿ ਕੇਂਦਰ ਸਾਡੇ ਨਾਲ ਬੇਰੁਖਾ ਵਰਤਾਵ ਕਰਦੀ ਹੈ।
ਵੇਖੋ ਜੀ, ਹਮੇਸ਼ਾ ਹੀ ਜਿਹੜਾ ਵਾ ਸਰਕਾਰ ਨੇ ਜਿਹੜਾ ਅਖਬਾਰਾਂ ਤੱਕ ਤੇ ਬਿਆਨਾਂ ਤੱਕ ਸੀਮਿਤ ਰਹਿਣਾ ਹੁੰਦਾ, ਉਹ ਬਿਆਨ ਤਾਂ ਜ਼ਰੂਰ ਦਿੰਦੇ, ਪਰ ਜੇ ਵਿਕਾਸ ਦੀ ਗੱਲ ਕਰੀਏ ਤੇ ਵਿਕਾਸ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਵੇਖ ਸਕਦੇ ਜੋ ਤੇ ਨਾ ਦੇ ਬਰਾਬਰ ਆ ਬਿਲਕੁਲ। ਗਲੀਆਂ ਨਾਲੀਆਂ ਨੂੰ ਇਹ ਵਿਕਾਸ ਦੱਸੀ ਜਾਂਦੇ, ਜਦ ਕਿ ਆਮ ਜਨਤਾ ਦਾ ਕੋਈ ਜਿਹੜਾ ਵਾ ਵਿਕਾਸ ਕਰਨਾ ਚਾਹੀਦਾ ਵਾ, ਉਹਦੇ ਉੱਤੇ ਕੋਈ ਨਹੀਂ। ਸਿਹਤ ਸੇਵਾਵਾਂ ਦਾ ਜਿਹੜਾ ਬਹੁਤ ਬੁਰਾ ਹਾਲ ਆ, ਸਰਕਾਰੀ ਜਿਹੜੇ ਹਸਪਤਾਲ ਆ ਉਹ ਵਿਕ ਚੁੱਕੇ ਆ ਜਾਂ ਵੇਚੇ ਜਾ ਰਹੇ ਆ ਜਾਂ ਉਹਨਾਂ ਦਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ ਵਾ। ਇਲਾਜ ਦੇ ਨਾਂ ਤੇ ਜਿਹੜੀ ਆਮ ਲੋਕਾਂ ਦੀ, ਗਰੀਬ ਲੋਕਾਂ ਦੀ, ਮੱਧ ਵਰਗੀ ਲੋਕਾਂ ਦੀ ਉੱਥੇ ਬਹੁਤ ਵੱਡੀ ਜਿਹੜੀ ਆ ਲੁੱਟ ਹੁੰਦੀ ਆ ਪ੍ਰਾਈਵੇਟ ਹਸਪਤਾਲਾਂ ਦੇ ਜਾ ਕੇ।
ਇਸੇ ਤਰ੍ਹਾਂ ਸਿੱਖਿਆ ਪ੍ਰਣਾਲੀ ਦਾ ਜਿਹੜਾ ਪੂਰੀ ਤਰ੍ਹਾਂ ਨਾਲ ਭੋਗ ਪਾ ਦਿੱਤਾ ਵਾ। ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ, ਉੱਥੇ ਕੋਈ ਪੜ੍ਹਾਉਣ ਦਾ ਪ੍ਰਬੰਧ ਨਹੀਂ ਹੈਗਾ, ਬੱਚਿਆਂ ਦੀ ਗਿਣਤੀ ਵੀ ਘਟ ਰਹੀ ਲਗਾਤਾਰ, ਪ੍ਰਾਈਵੇਟ ਸਕੂਲਾਂ ਨੂੰ ਜਿਹੜਾ ਵਾ ਬੜਾਵਾ ਦਿੱਤਾ ਜਾ ਰਿਹਾ ਤੇ ਪੂਰੀ ਤਰ੍ਹਾਂ ਜਿਹੜਾ ਵਾ ਮੱਧ ਵਰਗੀ ਜੇ ਕਹਿ ਲਈਏ ਲੋਕ ਆ ਤੇ ਉਹ ਜਿਹੜੇ ਆ ਉਹ ਪੂਰੀ ਤਰ੍ਹਾਂ ਇਹ ਸੰਤਾਪ ਹੰਢਾ ਰਹੇ ਆ ਇਹ ਸਰਕਾਰਾਂ ਦੀਆਂ ਜਿਹੜੀਆਂ ਵਾ ਗਲਤ ਪਾਲਿਸੀਆਂ ਦਾ।
ਸੋ ਕਿਸਾਨ ਇਹ ਵੀ ਮੰਗ ਰੱਖਦੇ ਰਹੇ ਨੇ ਕਿ ਜਦੋਂ ਬਜਟ ਬਣਦਾ ਉਦੋਂ ਵਿੱਤ ਮੰਤਰੀ ਦੇ ਨਾਲ ਕਿਸਾਨਾਂ ਦੇ ਜਿਹੜੇ ਐਕਸਪਰਟ ਨੇ ਜਾਂ ਅਰਥ ਸ਼ਾਸਤਰੀ ਨੇ ਉਹ ਬੈਠਣ, ਉਹ ਪੂਰੀ ਗੱਲਬਾਤ ਕਰਨ, ਵਿਚਾਰ ਵਟਾਂਦਰਾ ਹੋਵੇ, ਫਿਰ ਜਾ ਕੇ ਜਿਹੜਾ ਬਜਟ ਹੈ ਕਿਸਾਨਾਂ ਵਾਸਤੇ ਵੱਖਰਾ ਤਿਆਰ ਹੋਵੇ।
ਬਿਲਕੁਲ ਜੀ, ਇਹ ਬਜਟ ਬਣਾਉਣ ਤੋਂ ਪਹਿਲਾਂ ਤੇ ਸਰਕਾਰਾਂ ਨੂੰ ਇਹ ਚਾਹੀਦਾ ਵੀ ਵੱਖ-ਵੱਖ ਫਿਰਕਿਆਂ ਦੇ ਨਾਲ, ਜਿਵੇਂ ਖੇਤੀ ਦਾ ਮਸਲਾ ਵਾ ਤੇ ਖੇਤੀ ਵਿਗਿਆਨੀਆਂ ਦੇ ਨਾਲ ਜਿਹੜਾ ਵਾ ਉਹ ਪੂਰੀ ਤਰ੍ਹਾਂ ਸਲਾਹ ਮਸ਼ਵਰਾ ਕਰਕੇ ਤੇ ਫੇਰ ਜਿਹੜਾ ਵਾ ਇਹ ਬਜਟ ਬਣਾਉਣਾ ਚਾਹੀਦਾ। ਮੱਧ ਵਰਗੀ ਲੋਕਾਂ ਨੂੰ ਇਹਦਾ ਕੀ ਫਾਇਦਾ ਹੋਵੇ, ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਉਹਨਾਂ ਦੇ ਨੁਮਾਇੰਦਿਆਂ ਨਾਲ ਗੱਲ ਕਰਨੀ ਚਾਹੀਦੀ ਆ, ਆਮ ਲੋਕਾਂ ਨਾਲ ਕਰਨੀ ਚਾਹੀਦੀ। ਪਰ ਇੱਥੇ ਹੁੰਦਾ ਕੀ ਆ, ਸਾਡੀਆਂ ਸਰਕਾਰਾਂ ਜਿਹੜੀਆਂ ਵਾ ਏਸੀ ਦਫ਼ਤਰਾਂ ਦੇ ਵਿੱਚ ਬਹਿ ਕੇ ਤੇ ਕਾਰਪੋਰੇਟ ਘਰਾਣਿਆਂ ਨਾਲ।
ਜੀ ਹਰਮੀਤ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ, ਬਣੇ ਰਹੋ ਸਾਡੇ ਨਾਲ। ਸਾਡੀ ਸਹਿਯੋਗੀ ਇੱਥੇ ਸ਼ਿਮਲਾ ਤੋਂ ਰੇਸ਼ਮਾ ਕਸ਼ਯਪ ਵੀ ਸਾਡੇ ਨਾਲ ਲਾਈਵ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰੇਸ਼ਮਾ, ਬਜਟ ਅੱਜ ਪੇਸ਼ ਹੋਣਾ ਹੈ, ਪੂਰੇ ਦੇਸ਼ ਵਾਸੀਆਂ ਦੀਆਂ ਨਜ਼ਰਾਂ ਇਸ ਬਜਟ ਦੇ ਉੱਤੇ ਟਿਕੀਆਂ ਹੋਈਆਂ ਨੇ, ਲੇਕਿਨ ਜੇਕਰ ਗੱਲ ਕੀਤੀ ਜਾਵੇ ਕਿਆ ਤੇ ਜਿਵੇਂ ਮੈਦਾਨੀ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਰਾਹਤ ਭਰੀ ਜਿਹੜੀ ਉਮੀਦਾਂ ਤਾਂ ਨਜ਼ਰ ਆ ਰਹੀਆਂ ਨੇ ਬਜਟ ਨੂੰ ਲੈ ਕੇ, ਇੱਥੇ ਲੋਕਾਂ ਦਾ ਕੀ ਕਹਿਣਾ ਹੈ, ਮਹਿੰਗਾਈ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਨੇ ਇਸ ਬਜਟ ਨੂੰ ਜਾਂ ਕਿੱਥੇ ਉਹਨਾਂ ਨੂੰ ਰਾਹਤ ਚਾਹੀਦੀ ਹੈ ਕਿ ਕੇਂਦਰ ਸਰਕਾਰ ਇਸ ਵੱਲ ਧਿਆਨ ਦੇਵੇ?
जी, मैं आपको सबसे पहले तो बताना चाहूंगी कि जिस तरह से जब केंद्रीय बजट पेश होने वाला होता है तो सभी लोगों की तरह हिमाचल प्रदेश को भी बहुत सारी उम्मीदें होती है, चाहे कर्मचारी वर्ग की बात की, किसानों बागवानों की बात की जाए या फिर पर्यटन कारोबार से जुड़े हुए जो लोग होते हैं, सबकी अपनी अपनी अलग अलग उम्मीदें होती है।
ਜੀ।
आज हम जिस जगह पर खड़े हुए हैं ये सेक्रेटेरिएट के जो कर्मचारी है वो यहाँ पर रहते हैं, तो केंद्रीय बजट से इन्हें क्या क्या उम्मीदें हैं तो सीधे इनसे बातचीत करना चाहेंगे और इनसे जानेंगे। केंद्र की मोदी सरकार तीसरा बजट आज पहला बजट पेश करने जा रही है अपना और तीसरी बार उनकी सरकार बनी, उम्मीदें क्या क्या है आपको, क्या क्या आप सोच रहे हैं कि अच्छा केंद्र बजट में यही होना चाहिए जिससे हिमाचल के जो कर्मचारी है उन्हें राहत मिल पाए?
देखिए जी, पिछली 3 दशक से मोदी सरकार थी, पिछला दशक जयराम ठाकुर जी का रहा, तो माननीय प्रधानमंत्री जी और भी सीतारमण जी ने हिमाचल प्रदेश के लिए वो भी कर्जा ही देते रहे, लेकिन कोई आर्थिक पैकेज नहीं आया हिमाचल प्रदेश के लिए, जबकि डबल इंजन की सरकार थी और कर्मचारियों को कोई फायदा नहीं हुआ, ना कुछ मिला, ना जयराम जी ने दिया, धूमल जी ने भी टुकड़ों टुकड़ों में दिया था। उस टाइम भी भारतीय जनता पार्टी की सरकार भी थी दिल्ली में, लेकिन कांग्रेस की सरकारों में पैसा आता था। हिमाचल प्रदेश में कोई ऐसी आमदनी तो है ही नहीं, रोजी रोटी जो है आत्मनिर्भर है, कोई यहाँ उद्योग नहीं है, कोई यहाँ कोई ऐसी चीज़ नहीं है, कोई उद्योग भी हो बद्दी में, हाँ उद्योगों में भी हमारे बच्चों को रोजगार नहीं मिल रहा है। तो ये छोटे छोटे कर्मचारियों को जो होता है वो उम्मीद होती है कि या अब सुखविंदर सिंह सरकार बहुत अच्छी सरकार है, चल रही है, लेकिन इसको भी तो कर्जा ही लेना पड़ रहा है।
नहीं, ये हम समझ पा रहे हैं क्योंकि जिस तरह से ये कहा जा रहा है कि उम्मीद है कि जो करदाता है उनको कुछ रियायत आज मिल सकती है, तो टैक्स स्लैब में किस तरह के चेंजेस आप चाहते हैं?
चलो, टैक्स में कुछ रिबेट मिल जाए। हिमाचल एक छोटा स्टेट है, इसमें कोई आमदनी तो है ही नहीं, स्टेट जो आत्मनिर्भर भी नहीं है और स्टेट में जो है अब ये सरकार है, वो भी सरकार कर्जा ले रही थी, अब ये भी ले रही है। अब जयराम जी बोल रहे हैं कि हम कर्जे में डूब गई सरकार। अरे तुमने, आप लोगों ने भी तो डुबोई।
जी, क्योंकि हिमाचल प्रदेश में जिस तरह से ये चीजें कही जाती है कि अधिकतर जो सरकार, जो कर्मचारी एम्प्लॉय होते हैं, जो सरकारी कर्मचारी होते हैं, उनकी अधिकतर जो सैलरी होती है उसके लिए यहाँ पर केंद्र से जो ऋण है वो यहाँ पर लिया जाता है। जी, आपको क्या उम्मीदें हैं जो आज बजट आने वाला है, क्या लग रहा है आपको हिमाचल के कर्मचारियों के लिए क्या क्या चीजें होनी चाहिए उसमें?
कर्मचारियों को एक ही उम्मीद होती है कि वो उसको टैक्स में छूट मिले, बाकी तो एम्प्लॉयज का कोई रोल ही नहीं होता। सरकारें आती है, जाती है, पर एम्प्लॉयज को कोई स्पेशल छूट मिले तो उसी में एम्प्लॉयज खुश रहता है, बाकी।
इसके अलावा एक चीज और यहाँ पर इशू चल रहा था कि ओपीएस तो यहाँ पर प्रदेश सरकार ने दिया, लेकिन जो एनपीएस का पैसा है वो केंद्र के पास अभी पड़ा हुआ है। क्या आप चाह रहे हैं कि इस बारे में भी चर्चा की जाए, जो हिमाचल का पैसा है वो वापस आए हिमाचल के पास?
हाँ, वो भी मिलना चाहिए, वो भी मिलना चाहिए।
वो तो वापस आना चाहिए, वो कर्मचारियों का पैसा है।
हिमाचल का जो हक है वो मिलना चाहिए।
जी, अब आप क्या कहना चाहेंगे, महंगाई कितनी ज्यादा है, उसकी वजह से कितनी समस्याएं आपको हो रही है?
जो कम होनी चाहिए महंगाई, महंगाई तो कम होनी चाहिए। गरीब आदमी है, कर्मचारी तो सह लेंगे, जिनका कोई रोजगार नहीं हो कैसे सहेगा।
भले ही सरकारी कर्मचारी होते हैं, लेकिन रोजगार के जिस तरह से हम ऑप्शंस देखते हैं कि अभी भी हिमाचल प्रदेश के जो अधिकतर युवा हैं वो हिमाचल से बाहर का रुख करते हैं, तो क्या चाहते हैं आप कि किस तरह से यहाँ पर हिमाचल प्रदेश में इस तरह की चीजें आए, इंडस्ट्री शुरू हो, रोजगार के अवसर शुरू हो, इस तरह की चीज?
रोजगार तो होना चाहिए, रोजगार होना चाहिए, गरीबों को रोजगार मिलना चाहिए।
जी, अब आप
अब देखिए ना जी, रोजगारी पे आपने बात की वर्मा जी, तो मैं सबसे पहले ऐसा बोलता हूं कि हमारे में एम्स बना बिलासपुर में, लेकिन हमारे एम्स में कोई बच्चे नहीं लगे हिमाचल के, ना लोकल लगे ना कोई लगे। एम्प्लॉय तो बाहर के स्टेटों को मिल रही है, उद्योग लगे हैं बद्दी में इतना उद्योग लगे हैं, लेकिन पिछली सरकार ने जो है सारे हमारे नड्डा जी रहे, ये अनुराग जी रहे, लेकिन हिमाचल के लिए तो कोई फायदा हुआ नहीं। बेरोजगारी के ऊपर उन्होंने कोई मुद्दा नहीं उठाया। एसजेवीएनएल में हमारे बच्चे लगते थे, वहां नहीं लग रहे हैं। इनकी आउटसोर्सिंग कंपनी जो बिलासपुर में आई है उसमें कोई रोजगार नहीं मिल रहा है। हेल्थ पे कोई काम नहीं हो रहा, हेल्थ में इतनी पोस्टें आती है लेकिन हिमाचल के लोगों को नहीं प्राप्त हो रही है। छोटी पोस्टें बोल रहे हैं हम,
हाँ, क्योंकि ये मुद्दा रहता है आमतौर पर हिमाचल प्रदेश में कि जो इंडस्ट्रीज और यहाँ पर जो दूसरे इंस्टीट्यूशन खोले जाते हैं तो हिमाचल के जो बच्चे हैं, हिमाचल के जो युवा है, उन्हें यहाँ पर तवज्जो दी जाए।
लेकिन हमारे को तो ये बच्चों को नहीं रोजगार मिल रहा है।
इसके अलावा आप क्या चाहते हैं, जैसे हिमाचल प्रदेश में यहाँ पर रेल लाइन विस्तार की बात यहाँ पर की जाती है, क्योंकि अधिकतर एम्प्लॉयज यहाँ पर किसानी बागवानी से भी जुड़े होते हैं, इंपोर्ट ड्यूटी को 100% करने का, जो बाहर से इंपोर्ट होता है सेब, उसको लेकर भी आप चाह रहे हैं कि ये चीजें बजट में होनी चाहिए?
होनी चाहिए कि हमारा सेब भी बाहर जाना चाहिए। हम अब बाहर का सेब आता है, हमारा किसान भूखा मर जाता है, वो 50 पैसे की, 50 रुपए किलो भी नहीं बिकता। हाँ जी, जबकि बाहर का सेब यहाँ आ जाता है, यहाँ की मंडियों में आ जाता है, दिल्ली की मंडियों में बाहर का सेब आ जाता है, हमारा सेब लेता नहीं। जबकि हिमाचल प्रदेश का ऑर्गेनाइजेशन होता है, ओरिजिनल होता है। हिमाचल का जो है इसमें अंग्रेजी चीजें नहीं यूज होती है। हाँ, यही है बेरोजगारी। हाँ, लेकिन पिछली सरकार जो भारतीय जनता पार्टी की पिछली सरकार रही तो जयराम ने बहुत सारा कर्जा लिया, उन्होंने तो कोई पैकेज नहीं लगाया, तो डबल इंजन की सरकार थी। अब सुखविंदर सिंह जी का विरोध कर रहे माननीय मुख्यमंत्री जी का, तो इनका विरोध नहीं करना चाहिए। इनको कर्जा यहाँ इनकी इतनी 4 सीटें गई है, आर्थिक पैकेज लेकिन ये 4 सांसद और एमपी क्या करते हैं वहाँ स्टेट के लिए बोलते ही कुछ नहीं है।
आर्थिक पैकेज देना। अच्छा, हिमाचल का जो पक्ष है वो कहते रखा नहीं जाता। तो ये महंगाई ज्यादा होने की वजह से, और आपको क्या लगता है कि रोजगार के ऑप्शन यहाँ पर ज्यादा नहीं दिए जा रहे युवाओं को, तो ये कितनी बड़ी समस्या है और क्या क्या चीजें इसमें और होनी चाहिए? ये इंडस्ट्रीज आनी चाहिए यहाँ पर, आप क्या लगता है?
हाँ, उद्योग आने चाहिए, लगने चाहिए, बच्चों को रोजगार मिलना चाहिए।
उद्योग लगने चाहिए और बच्चों को रोजगार मिलना चाहिए।
तो जिस तरह से महंगाई को किस तरह कैसे देखते हैं आप? क्या जो एक सरकारी एम्प्लॉय है वो आराम से अपना गुजर बसर कर पा रहा है? कितनी जो समस्याएं उनको आ रही है?
महंगाई तो दिन प्रतिदिन बढ़ती ही जा रही है। एम्प्लॉयज को जो मिलता है उसी में गुजारा करना पड़ता है और बाकी एम्प्लॉय को जो उनके ड्यूज है वो भी नहीं मिल रहा है, कुछ नहीं दे रही सरकार है।
तो अभी जिस तरह से आपको जो स्टेट गवर्नमेंट है इनकी तरफ से आपको डीए और एरियर भी देना था, वो भी अभी तक नहीं मिल पाया है। तो एक कर्मचारी को कहीं ना कहीं उम्मीद होती है कि पैसा मिलेगा तो वो अपने जो खर्च है वो तो निकाल सके।
हमारे को पूर्ण उम्मीद है कि शायद सुखविंदर सिंह सरकार कर्जा लेगी चाहे कुछ लेगी, लेकिन देगी।
जी
हाँ, अगर कर्जा लेगी तो सरकार दे सकती है।
देगी, लेकिन कर्मचारियों को खुश रखेगी, क्योंकि ये खुद कर्मचारियों का बेटा है और कर्मचारी को खुश रखेगा। कर्मचारी
ये तो आप चलिए हिमाचल प्रदेश सरकार के फेवर में बात करें, हम चाह रहे हैं कि जो सेंटर बजट आ जा रहा है उसमें आप क्या क्या उम्मीदें रखे हुए हैं, उसमें क्या चीजें होनी चाहिए ताकि हिमाचल के जो कर्मचारी उनको फायदा हो।
मैं यहाँ से मैं माननीय जी हिमाचल प्रदेश को दूसरा घर मानते हैं, अपना घर मानते हैं, तो माननीय मुख्यमंत्री जी अपने घर के बच्चों को देखना चाहिए ना, प्रधानमंत्री जी को देखना चाहिए ना। अब प्रधानमंत्री ने 2-3 शतक हो गए, तीसरा शतक है, तीसरा बजट पेश कर, तो प्रधानमंत्री जी ने एक बार भी यहाँ पैकेज नहीं दिया।
तीसरा टेन्योर
हाँ जी, अब पिछली बार इतनी बाढ़ आई, सब आई, कर्मचारियों को तो कुछ हुआ, कोरोना आया, जो भी आया, लेकिन इनको तो बहाना मिल गया, लेकिन कर्मचारी को इन्होंने कुछ दिया ही नहीं। आपके सामने है, पत्रकारों के सामने है। हाँ जी, और मैं चाहता हूं कि यहाँ से चुने हुए सांसद जो हैं वो हिमाचल के हितों की रक्षा के लिए वहां आवाज उठाए।
मतलब काफी हम कह सकते हैं कि अभी तक के बजट
रेलवे आया, एम्स आया, फोर लेन आया, लेकिन हिमाचल प्रदेश के किसी भी कर्मचारी के या गरीब किसान के बच्चों को रोजगार प्राप्त नहीं हुआ है। और देखिए कोल डैम लगा, SJVNL लगा, इतने प्रोजेक्ट आए, आत्मनिर्भर हो जाता आज हिमाचल प्रदेश। लेकिन मुझे लग रहा है कि ये हिमाचल के जितने प्रोजेक्ट है उनको भी दिल्ली को बेचने के कगार पे है।
तो अच्छा, जैसे
ਜੀ ਠੀਕ ਹੈ, ਰੇਸ਼ਮਾ ਬਣੇ ਰਹੋ ਸਾਡੇ ਨਾਲ। ਤਾਂ ਬਿਲਕੁਲ ਦੂਜੇ ਪਾਸੇ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ, ਵਿੱਤ ਮੰਤਰੀ ਦੇ ਘਰ ਦੇ ਬਾਹਰ, ਨਿਵਾਸ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਜਲਦੀ ਉਹ ਬਾਹਰ ਆਉਣਗੇ ਤੇ 11 ਵਜੇ ਅੱਜ ਜੋ ਹੈ ਬਜਟ ਪੇਸ਼ ਕੀਤਾ ਜਾਵੇਗਾ। ਇਸ ਬਜਟ ਨੂੰ ਉਮੀਦਾਂ ਵਾਲਾ ਬਜਟ ਕਿਹਾ ਜਾ ਸਕਦਾ ਹੈ। ਹਰੇਕ ਦੇਸ਼ ਵਾਸੀ ਇਸ ਬਜਟ ਦੇ ਉੱਤੇ ਨਜ਼ਰਾਂ ਟਿਕਾ ਕੇ ਬੈਠਾ ਹੋਇਆ ਹੈ। ਬਜਟ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ, ਮੱਧ ਵਰਗ ਦੇ ਲਈ ਕੀ ਕੁਝ ਖਾਸ ਰਹੇਗਾ, ਜਾਂ ਫਿਰ ਇਹ ਕਹਿ ਲਈਏ ਕਿ ਤਿੰਨ ਜਿਹੜੀ ਹੈ ਕਾਰਜਕਾਲ, ਜੋ ਤੀਸਰਾ ਕਾਰਜਕਾਲ ਚੱਲ ਰਿਹਾ ਮੋਦੀ ਸਰਕਾਰ 3.0, ਜੋ ਪਹਿਲਾ ਬਜਟ ਆਪਣੀ ਨਵੀਂ ਬਣੀ ਸਰਕਾਰ ਜੋ ਅੱਜ ਪੇਸ਼ ਕਰੇਗੀ, ਇਸ ਤੋਂ ਪਹਿਲਾਂ ਜਿੰਨੇ ਵੀ ਜੋ ਬਜਟ ਪੇਸ਼ ਹੋਏ ਨੇ ਉਸ ਦੇ ਨਾਲ ਤੁਹਾਡੀਆਂ ਉਮੀਦਾਂ ਕਿੰਨੀਆਂ ਕੁ ਪੂਰੀਆਂ ਹੋਈਆਂ, ਲੋਕਾਂ ਨੂੰ ਕੀ ਕੁਝ ਰਾਹਤ ਦਿੱਤੀ ਹੈ, ਇਸ ਤੇ ਵੀ ਜ਼ਰੂਰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਪਿਛਲੇ ਬਜਟ ਨਾਲੋਂ ਇਸ ਬਜਟ ਦੇ ਵਿੱਚ ਕੀ ਕੁਝ ਨਵਾਂ ਦੇਖਣ ਨੂੰ ਮਿਲੇਗਾ। ਸਰਕਾਰ ਤੀਜੀ ਵਾਰ ਚੁਣੀ ਗਈ ਹੈ, ਮੋਦੀ ਸਰਕਾਰ ਤੀਜੀ ਵਾਰ ਚੁਣੀ ਗਈ ਹੈ। ਇਸ ਵਾਰ ਬਜਟ ਦੇ ਵਿੱਚ ਪਹਿਲਾਂ ਵਾਲੇ ਬਜਟ ਨਾਲੋਂ ਕੀ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ, ਇਹ ਜ਼ਰੂਰ ਦੇਖਣਾ ਬਣਦਾ ਹੈ, ਕਿਉਂਕਿ ਤੀਜੀ ਵਾਰ ਬਣੀ ਸਰਕਾਰ ਮੈਨੀਫੈਸਟੋ ਵਾਲੇ ਆਪਣੀਆਂ 19 ਗਰੰਟੀਆਂ ਇਸ ਬਜਟ ਦੇ ਜ਼ਰੀਏ ਪੂਰੀਆਂ ਕਰ ਸਕਦੀ ਹੈ। 19 ਗਰੰਟੀਆਂ ਦੇ ਵਿੱਚ ਮੱਧ ਵਰਗ ਆਉਂਦਾ ਹੈ, ਕਿਸਾਨ ਆਉਂਦੇ ਨੇ, ਮਹਿਲਾਵਾਂ ਆਉਂਦੀਆਂ, ਵਪਾਰੀ ਵਰਗ, ਉਦਯੋਗਪਤੀ ਜਾਂ ਫਿਰ ਇੰਡਸਟਰੀਅਲਿਸਟਾਂ ਦੇ ਲਈ ਕੀ ਕੁਝ ਜਿਹੜਾ ਖਾਸ ਇਸ ਬਜਟ ਦੇ ਵਿੱਚ ਹੋਣ ਵਾਲਾ ਹੈ, ਇਹ ਜ਼ਰੂਰ ਦੇਖਣਾ ਬਣਦਾ ਹੈ, ਕਿਉਂਕਿ 11 ਵਜੇ ਜੋ ਹੈ ਅੱਜ ਬਜਟ ਪੇਸ਼ ਕਰਨਗੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ। ਸੋ ਮੋਦੀ ਸਰਕਾਰ 3.0 ਦਾ ਇਹ ਪਹਿਲਾ ਬਜਟ ਅੱਜ ਦੇਖਣ ਨੂੰ ਮਿਲੇਗਾ। 11 ਵਜੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਜੋ ਹੈ ਬਜਟ ਪੇਸ਼ ਕਰਨਗੇ। ਮਹਿਲਾਵਾਂ ਤੇ ਕਿਸਾਨਾਂ ਦੇ ਲਈ ਕਾਫੀ ਕੁਝ ਵੱਡੇ ਐਲਾਨ ਕੀਤੇ ਜਾ ਸਕਦੇ ਨੇ, ਕਿਉਂਕਿ ਉਮੀਦਾਂ ਬਹੁਤ ਨਜ਼ਰ ਆ ਰਹੀਆਂ ਨੇ। ਇਸ ਬਜਟ ਨੂੰ ਲੈ ਕੇ ਮਹਿਲਾਵਾਂ ਦਾ ਕੀ ਕਹਿਣਾ, ਸਭ ਤੋਂ ਪਹਿਲਾਂ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ। ਜਲੰਧਰ ਤੋਂ ਮਹਿਲਾਵਾਂ ਦੇ ਵੱਲੋਂ ਕੀ ਕੁਝ ਉਮੀਦਾਂ ਲਗਾਈਆਂ ਜਾ ਰਹੀਆਂ ਨੇ ਇਸ ਬਜਟ ਨੂੰ ਲੈ ਕੇ, ਆਓ ਸੁਣਦੇ ਹਾਂ।
ਮੈਮ, ਮਹਿਲਾਵਾਂ ਲਈ ਤਾਂ ਪਹਿਲੇ ਤੌਰ 'ਤੇ ਰਾਸ਼ਨ ਹੀ ਹੈ ਕਿ ਰਸੋਈ ਦਾ ਜਿਹੜਾ ਬਜਟ ਆ ਬਹੁਤ ਹੀ ਡਾਵਾਂਡੋਲ ਇਸ ਟਾਈਮ ਹੋਇਆ ਪਿਆ ਕਿ ਦਾਲ ਕੋਈ ਵੀ ਜਿਹੜੀ ਨੋਰਮਲ ਵੀ ਲੈਣ ਜਾਓ ਨਾ ਤੇ 150 ਰੁਪਏ ਤੋਂ ਕਿਲੋ ਘੱਟ ਹੈ ਹੀ ਨਹੀਂ ਹੈ। ਸਰ੍ਹੋਂ ਦਾ ਤੇਲ ਲਗਾ ਲਓ, ਦਾਲਾਂ ਲਗਾ ਲਓ, ਆਟਾ 350 ਰੁਪਏ ਦੀ ਥੈਲੀ ਲੈ ਰਹੇ ਆ, ਔਰ ਜਿਹੜਾ ਬੰਦਾ 400 ਰੁਪਏ ਦਿਹਾੜੀ ਲਾ ਕੇ ਆਉਂਦਾ, ਉਹ 350 ਦੀ ਥੈਲੀ ਲੈ ਕੇ ਕਿੱਦਾਂ ਆਪਣੇ ਬੱਚੇ ਪਾਲੇਗਾ? ਠੀਕ ਹੈ, ਉਸ ਤੋਂ ਬਾਅਦ ਬਿਜਲੀ ਦਾ ਬਿੱਲ ਲਗਾ ਲਓ ਤੁਸੀਂ, ਬਿੱਲ ਕਹਿੰਦੇ ਜੀ ਜ਼ੀਰੋ ਆ ਰਹੇ ਆ, ਲੇਕਿਨ ਬਿੱਲ ਇੰਨੇ ਕੁ ਬੰਦਿਆਂ ਨੂੰ ਹਿਲਾਤਾ ਨਾ, 19,196 ਰੁਪਏ ਦਾ ਮੇਰਾ ਖੁਦ ਦਾ ਬਿੱਲ ਆ ਗਿਆ।
2 ਮਹੀਨੇ ਦਾ। ਔਰ ਤੁਸੀਂ ਇਹ ਹਿਸਾਬ ਲਗਾ ਲਓ ਕਿ ਅਸੀਂ ਇੱਕ ਨੋਰਮਲ ਫੈਮਿਲੀ ਹੈਗੇ ਤੇ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਦਾਂਗੇ? ਉਮੀਦ ਕਰਦੇ ਹਾਂ, ਲੇਕਿਨ ਮੈਨੂੰ ਉਮੀਦ ਨਹੀਂ ਹੈ ਕਿ ਇਹ ਕੁਛ ਸਾਡੇ ਲਈ ਕੋਈ ਚੰਗਾ ਪੇਸ਼ ਕਰਨਗੇ। ਸਾਨੂੰ ਤਾਂ ਇਹੀ ਹੈ ਕਿ ਇਹ ਸਭ ਤੋਂ ਜ਼ਿਆਦਾ ਸਾਡੇ ਲਈ ਉੱਪਰ ਤੋਂ ਉੱਪਰ ਲੈਵਲ ਤੇ ਹੀ ਮਹਿੰਗਾਈ ਕਰਨਗੇ, ਕਿ ਸਾਨੂੰ ਇਹ ਨਹੀਂ ਲੱਗ ਰਿਹਾ ਕਿ ਸਾਡੇ ਲਈ ਕੁਛ ਅੱਛਾ ਪੇਸ਼ ਕਰਨਗੇ, ਕਿ ਘੱਟ ਬਜਟ ਵਿੱਚ ਕੁਛ ਚੀਜ਼ ਮਿਲੇਗੀ।
ਕੁਛ ਉਮੀਦਾਂ ਨਹੀਂ ਹੈਗੀਆਂ। ਸਿਲੰਡਰ ਤੁਸੀਂ ਲਗਾ ਲਓ, ਕਿਸੇ ਟਾਈਮ 400 500 ਦਾ ਸੀਗਾ, ਇਸ ਟਾਈਮ 1100 1200 ਰੁਪਏ ਦਾ ਹੋਇਆ ਪਿਆ। ਜੋ ਇੱਕ ਆਮ ਬੰਦਾ ਹੈ, 400 300 ਦੀ ਦਿਹਾੜੀ ਲਗਾਉਂਦਾ, ਉਹਦੇ ਵਾਸਤੇ ਬਹੁਤ ਮੁਸ਼ਕਲ ਹੈ। ਤੁਸੀਂ ਕੋਈ ਰਾਸ਼ਨ ਲੈਣ ਚਲੇ ਜਾਓ, ਉਹ ਵੀ ਮੈਮ ਆਟਾ 350 ਰੁਪਏ ਦਾ 10 ਕਿਲੋ ਆਟਾ ਹੀ ਹੈਗਾ ਆ। ਦਾਲਾਂ ਲੈਣ ਚਲ ਜਾਓ, ਸਬਜ਼ੀਆਂ ਲਗਾ ਲਓ, 100 ਰੁਪਏ ਕਿਲੋ ਟਮਾਟਰ ਹੈ, ਪਿਆਜ਼ ਇੰਨੇ ਮਹਿੰਗੇ ਆ। ਮੈਮ, ਕਿੱਦਾਂ ਇੱਕ ਲੇਡੀਜ਼ ਘਰ ਚਲਾਏਗੀ? ਕਈ ਮੌਕੇ 'ਤੇ ਚਲੋ ਕੋਈ ਜੈਂਟਸ, ਜਿੱਦਾਂ ਮੰਨ ਲਓ ਸਾਡੇ ਹਸਬੈਂਡ।
ਸੋ ਅੱਜ ਕੇਂਦਰੀ ਬਜਟ ਪੇਸ਼ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਦੇਸ਼ ਵਾਸੀਆਂ ਦੀਆਂ ਉਮੀਦਾਂ ਇਸ ਬਜਟ ਨੂੰ ਲੈ ਕੇ ਨੇ। ਸਾਰੇ ਲੋਕਾਂ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ। ਅਸੀਂ ਵੀ ਹਰ ਇੱਕ ਅਪਡੇਟ ਦੇ ਉੱਤੇ ਨਜ਼ਰ ਬਣਾ ਕੇ ਰੱਖੀ ਹੋਈ ਹੈ। ਅੱਜ ਦਿਨ ਭਰ ਦੇ ਵਿੱਚ ਬਜਟ ਨੂੰ ਲੈ ਕੇ ਕੀ ਕੁਝ ਖਾਸ ਹੋਵੇਗਾ, ਕੀ ਕੁਝ ਅਪਡੇਟਸ ਨੇ, ਇਹ ਸਭ ਕੁਝ ਜਾਣਨ ਦੇ ਲਈ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ।